Asmani Bijli ਡਿੱਗਣ ਨਾਲ ਚਾਚਾ ਭਤੀਜਾ ਦੀ ਹੋਈ ਮੌਤ। Fazilka ਦੇ ਸਬ ਡਿਵੀਜ਼ਨ Jalalabad ਦੇ ਪਿੰਡ ਚੱਕ ਟਾਹਲੀ ਵਾਲਾ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ। ਇਹ ਘਟਨਾ ਉਦੋਂ ਵਾਪਰੀ ਜਦੋਂ ਇੱਕਦਮ ਮੌਸਮ ਖਰਾਬ ਹੋ ਗਿਆ ਔਰ ਅਸਮਾਨ ਦੇ ਵਿੱਚ ਕਾਲੇ ਬੱਦਲ ਛਾ ਗਏ, ਤਾਂ ਅਚਾਨਕ ਬਿਜਲੀ ਗਰਜੀ ਜੋ ਕਿ ਖੇਤ ਦੇ ਵਿੱਚ ਕੰਮ ਕਰ ਰਹੇ ਚਾਚਾ ਭਤੀਜਾ ਤੇ ਆ ਡਿੱਗੀ, ਜੋ ਕਿ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਸ਼ਮੀਰ ਸਿੰਘ ਜੋ ਕਿ ਫੌਜ ਦੇ ਵਿੱਚ ਭਰਤੀ ਸੀ, ਜੋ ਕਿ ਛੁੱਟੀ ਕੱਟਣ ਲਈ ਪਿੰਡ ਆਇਆ ਹੋਇਆ ਸੀ ਔਰ ਉਸ ਦਾ ਭਤੀਜਾ ਜੋ ਕਿ ਉਸ ਦੇ ਨਾਲ ਖੇਤ ਦੇ ਵਿੱਚ ਕੰਮ ਕਰਵਾ ਰਿਹਾ ਸੀ। ਉਧਰ ਮੌਕੇ ਤੇ ਜਾਣਕਾਰੀ ਮਿਲਦੇ ਹੀ Jalalabad ਦੇ ਡੀਐਸਪੀ ਏ ਆਰ ਸ਼ਰਮਾ ਵੀ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕੀ ਨਾਮ ਔਰ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਜੋਗਿੰਦਰ ਸਿੰਘ ਹੈ, ਚੱਕ ਵਜੀਦੇ ਦੇ ਰਹਿਣ ਵਾਲੇ।
ਕੀ ਘਟਨਾ ਵਾਪਰੀ ਇੱਥੇ?
ਜੀ ਅਸੀਂ ਇਹ ਇੱਥੇ ਕੰਮ ਕਰ ਰਹੇ ਸੀਗੇ ਜੀ ਤੇ ਕੋਈ ਪਤਾ ਨਹੀਂ ਲੱਗਾ, ਯਕਦਮ ਹੀ ਬਦਲੀ ਪਈ ਹੈ ਤੇ ਬਸ ਡਿੱਗ ਗਿਰ ਗਈ।
ਜੀ।
ਸਰਪੰਚ ਕੌਣ ਹੈ? ਸਰਪੰਚ ਕੌਣ? ਅੱਛਾ, ਜਿਹਦੀ ਡੈਥ ਹੋਈ ਉਸੇ ਪਿੰਡ, ਉਹੀ ਪਿੰਡ
ਜਿਨ੍ਹਾਂ ਦੀ ਡੈਥ ਹੋਈ ਹੈ ਤੁਹਾਡੇ ਕੀ ਰਿਸ਼ਤੇ,
ਇੱਕ ਮੇਰਾ ਬ੍ਰਦਰ ਹੈ ਜੀ, ਇੱਕ ਮੇਰਾ ਲੜਕਾ ਹੈ।
ਦਾ? ਉਹ ਯਾਰ ਇਹਨੂੰ ਉੱਥੋਂ ਚਾਹੀਏ
ਕੀ ਨਾਮ ਨੇ ਉਹਨਾਂ?
ਕਸ਼ਮੀਰ ਸਿੰਘ ਫੌਜੀ ਮੇਰਾ ਬ੍ਰਦਰ ਹੈ ਜੀ, ਕਵਲਪ੍ਰੀਤ ਸਿੰਘ ਮੇਰਾ
ਜੀ।
ਮੂਵ ਕਰਾਈਏ, ਕਿਉਂਕਿ ਪਰਿਵਾਰ ਵੀ ਔਖਾ ਰਹੂਗਾ, ਪਰਿਵਾਰ
ਲੜਕਾ ਹੈ ਜੀ।
ਜੀ।
ਤੰਗ ਰਹੂਗਾ, ਤੇ ਆਪਾਂ ਹੁਣ ਇਹਨਾਂ ਨੂੰ ਮੂਵ ਕਰਾਈਏ
ਤੁਸੀਂ ਇੱਥੇ ਮੌਕੇ ਨੇੜੇ ਸੀਗੇ?
ਹਾਂਜੀ, ਨੇੜੇ ਹੀ ਸੀਗੇ ਜੀ।
ਆਪਣਾ ਫਾਦਰ ਨੂੰ ਕਹਿੰਦੇ।
ਜੀ। ਡੈਥ ਹੋ ਗਈ ਮੌਕੇ ਤੇ ਦੋਨਾਂ ਦੀ?
ਹਾਂਜੀ, ਮੌਕੇ 'ਤੇ ਹੋ ਗਈ ਸੀ ਜੀ।
ਜੀ।
ਅਸੀਂ ਆਏ ਭੱਜ ਕੇ, ਬਾਅਦ ਚੱਕੇ ਸੀ ਜੀ।
ਠੀਕ। ਹਾਂਜੀ ਸਰ, ਮੌਕੇ 'ਤੇ ਜਾਇਜ਼ਾ ਲੈਣ ਪਹੁੰਚੇ ਹੋ, ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੀ ਸੀ?
ਇਨਫੋਰਮੇਸ਼ਨ ਮਿਲੀ ਸੀ ਵੀ ਦੋ ਬੰਦੇ ਵੀ ਅਸਮਾਨੀ ਬਿਜਲੀ ਗਿਰਨ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ।
ਜੀ।
ਤੇ ਅਸੀਂ ਫਿਰ ਮੌਕੇ ਤੇ ਆਏ ਹਾਂ ਇੱਥੇ, ਕਿਉਂਕਿ ਇਨਸਾਨੀ ਮੌਤ ਹੈ, ਮੌਕੇ ਤੇ ਜਾਣਾ ਜ਼ਰੂਰੀ ਹੈ, ਦੇਖਣਾ ਹੁੰਦਾ ਵੀ ਕੀ ਹਾਲਾਤ ਨੇ ਉੱਥੇ।
ਜੀ। ਜੀ।
ਹਾਂ,
ਪਿੰਡ ਕਿਹੜੇ ਦੇ ਸੀ ਔਰ ਕਿਹੜੇ ਰਕਬੇ 'ਚ ਡੈਥ ਹੋਈ?
ਉਹ ਚੱਕ ਵਜੀਦੇ ਦੇ ਸੀ ਰਹਿਣ ਵਾਲੇ, ਤੇ ਇੱਥੇ ਆਪਣਾ ਚੱਖੀ ਵਿੱਚ ਜ਼ਮੀਨ ਆ ਉਹਨਾਂ ਦੀ।
ਜੀ। ਜੀ।
ਗੁਰਦੇਵ ਸਿੰਘ ਇੱਕ ਪੜੋਸੀ ਨੇ ਜਿਹੜਾ ਨਾਲ ਸੀਗਾ, ਉਹ ਵੀ ਖੇਤਾਂ 'ਚ ਕੰਮ ਕਰ ਰਿਹਾ ਸੀ।
ਜੀ।
ਉਹਨੇ ਬਿਜਲੀ ਕੜਕਦੀ ਦੇਖੀ, ਉਹਦੀ ਤਾਰ ਬਕਾਇਦਾ ਉਹ ਜਦੋਂ ਬਿਜਲੀ ਕੜਕੀ ਉਸੇ ਟਾਈਮ ਉਹ ਬੰਦੇ ਦੋਨੋਂ ਪਾਣੀ ਦੇ ਵਿੱਚ ਗਿਰ ਗਏ ਨੇ। ਪਾਣੀ 'ਚ ਕੰਮ ਕਰ ਰਹੇ ਸੀਗੇ, ਜੇ ਸ਼ਾਇਦ ਬਾਹਰ ਹੁੰਦੇ ਸ਼ਾਇਦ ਬਚ ਜਾਂਦੇ, ਕਿਉਂਕਿ ਪਾਣੀ 'ਚ ਨੈਗੇਟਿਵ ਪੋਜ਼ੀਟਿਵ ਜਦੋਂ ਮਿਕਸ ਹੋ ਜਾਣ ਤਾਂ ਡੈਥ ਹੋ ਜਾਂਦੀ ਹੁੰਦੀ ਹੈ।
ਜੀ। ਜੀ। ਜੀ, ਨਾਮ ਕਲੀਅਰ ਹੋ ਗਿਆ?
ਹਾਂ ਜੀ, ਨਾਮ ਕਲੀਅਰ ਨੇ ਜੀ।
ਇਹ ਦੱਸਿਆ ਜਾ ਰਿਹਾ ਕੋਈ ਫੌਜ ਸੀਗਾ,
ਹਾਂ, ਇੱਕ ਇੱਕ ਆਪਣਾ ਕਸ਼ਮੀਰ ਸਿੰਘ ਫੌਜ ਸੀਗਾ, ਛੁੱਟੀ ਕੱਟਣ ਆਇਆ ਹੋਇਆ ਸੀਗਾ।
ਛੁੱਟੀ ਕੱਟਣ ਆਇਆ ਸੀ?
ਹਾਂਜੀ,
ਜੀ। ਹੋਰ ਜਿੱਦਾਂ ਕਿ ਮੌਸਮ ਅੱਜ ਕੱਲ੍ਹ ਖਰਾਬ ਚੱਲ ਰਿਹਾ ਔਰ ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਲਾਕਾ ਵਾਸੀਆਂ ਨੂੰ ਅਪੀਲ ਕਰੂੰਗਾ, ਜਦੋਂ ਅਸਮਾਨੀ ਬਿਜਲੀ ਕੜਕਦੀ ਹੋਵੇ ਤਾਂ ਪਾਣੀ ਦੇ ਵਿੱਚ ਬਿਲਕੁਲ ਕੋਈ ਕੰਮ ਨਾ ਕੀਤਾ ਜਾਵੇ।
ਜੀ। ਜੀ।
ਖੇਤ 'ਚ ਹੁਣ ਝੋਨਾ ਲੱਗਾ ਹੈ, ਪਾਣੀ ਓ ਪਾਣੀ ਹੈ, ਜਦੋਂ ਬੱਦਲ ਕੜਕਦੇ ਹੋਣ ਤਾਂ ਪਾਣੀ ਵਿੱਚ ਨਹੀਂ ਵੜਨਾ ਹੈਗਾ।
ਜੀ। ਜੀ।
ਇਹੀ ਮੇਰੀ ਅਪੀਲ ਹੈ ਪਬਲਿਕ ਨੂੰ ਵੀ ਇਹ 'ਤੇ ਧਿਆਨ ਦਿੱਤਾ ਜਾਵੇ।
ਜੀ। ਜੀ, ਹੁਣ ਕਿਸ ਤਰ੍ਹਾਂ ਦੀ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ?
ਕਾਰਵਾਈ ਹੁਣ ਪੋਸਟਮਾਰਟਮ ਕਰਾਂਗੇ ਤੇ ਅਸਮਾਨੀ ਬਿਜਲੀ ਨਾਲ ਡੈਥ ਹੈ ਤੇ ਪੋਸਟਮਾਰਟਮ ਹੋਣਾ ਜ਼ਰੂਰੀ ਹੈ।
ਜੀ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਸਤੀਸ਼ ਸਿੰਘ ਜੀ, ਮੇਰਾ ਪਿੰਡ ਚੱਕ ਵਜੀਦਾ ਹੈ ਜੀ। ਇਹ ਟਾਹਲੀ
ਅੱਜ Asmani Bijli ਡਿੱਗਣ ਨਾਲ ਜੋ ਮੌਤ ਹੋਈ ਹੈ, ਕੀ ਨਾਮ ਹੈ ਉਹਨਾਂ ਦਾ?
ਜਿਹੜਾ ਕਸ਼ਮੀਰ ਸਿੰਘ ਸਾਨੂੰ ਬਿਸ਼ਨ ਸਿੰਘ ਸੀ, ਉਹ ਅਸਾਮ ਰਾਈਫਲ ਵਿੱਚ ਅਸਾਮ ਦੀ ਡਿਊਟੀ ਕਰ ਰਿਹਾ ਸੀ ਜੀ।
ਠੀਕ ਹੈ।
ਤੇ ਉਹਨਾਂ ਦਾ ਭਤੀਜਾ ਨਾਲ ਸੀ ਗੁਰਸ਼ੰਟ ਸਿੰਘ ਜੀ।
ਠੀਕ ਹੈ।
ਤੇ ਜੋ ਜੋਗਿੰਦਰ ਸਿੰਘ ਦਾ ਮੁੰਡਾ ਸੀ, ਉਹ ਵੀ ਉਹਨਾਂ ਦੇ ਨਾਲ ਖੇਤ 'ਚ ਹੀ ਕੰਮ ਕਰ ਰਿਹਾ ਸੀ।
ਜੀ। ਜੀ।
ਹਾਂਜੀ।
ਇਹ ਜਿਹੜਾ ਚਾਚਾ ਸੀ ਉਹ ਫੌਜੀ ਸੀ?
ਹਾਂਜੀ ਹਾਂਜੀ, ਚਾਚਾ ਉਹਨਾਂ ਦਾ ਫ- ਫੌਜੀ ਸੀ ਜੀ।
ਠੀਕ ਹੈ। ਕਿੰਨੀ ਉਮਰ ਸੀ ਲਗਭਗ?
ਲਗਭਗ ਪੈਂਤੀ ਸਾਲ ਸੀ ਉਮਰ ਜੀ।
ਠੀਕ ਹੈ। ਤੇ ਜੋ ਭਤੀਜਾ ਸੀ?
ਉਹ ਇੱਕੀ ਬਾਈ ਸਾਲ ਦਾ ਸੀ। ਹਾਂਜੀ।
ਠੀਕ ਹੈ। ਖੇਤ ਦੇ ਵਿੱਚ ਘਟਨਾ ਵਾਪਰੀ?
ਹਾਂਜੀ ਹਾਂਜੀ, ਖੇਤ ਦੇ ਜੀ। ਇਹ ਜਿਹੜਾ ਚੱਕ ਖੀਵਾ ਦੇ ਨਾਲ ਖੇਤ ਹੈਗਾ ਸੀ ਉਹਨਾਂ ਦਾ, ਉੱਥੇ ਉਹਨਾਂ ਦੇ ਖੇਤ 'ਚ ਕੰਮ ਕਰ ਰਹੇ ਸੀ ਜੀ।
ਜੀ। ਕੀ ਨਾਮ ਹੈ ਤੁਹਾਡਾ?
ਅਮਰ ਸਿੰਘ ਹੈ ਜੀ ਮੇਰਾ ਨਾਮ।
ਕਿਵੇਂ ਘਟਨਾ ਵਾਪਰੀ?
ਇਹ ਘਟਨਾ ਵਾਪਰੀ ਜੀ, ਆਪਣੇ ਖੇਤ ਕੰਮ ਚਾਚਾ ਭਤੀਜਾ ਕਰ ਰਹੇ ਸੀ।
ਜੀ।
ਜੋ ਕਸ਼ਮੀਰ ਸਿੰਘ ਹੈਗਾ ਹੈ, ਉਹ ਫੌਜ ਵਿੱਚ ਭਰਤੀ ਹੋਇਆ ਹੋਇਆ ਹੈ।
ਜੀ।
ਕਾਫੀ ਸੱਤ ਕੁ ਦਿਨ ਪਹਿਲਾਂ ਆਪਣੇ ਤੇ ਛੁੱਟੀ ਤੇ ਆਇਆ ਹੋਇਆ ਹੈ ਜੀ।
ਠੀਕ ਹੈ।
ਖੇਤ ਵਿੱਚ ਕੰਮ ਕਰ ਰਿਹਾ ਸੀ, ਜੋ ਕਿ Asmani Bijli ਡਿੱਗਣ ਨਾਲ ਦੋਵਾਂ ਦੀ ਮੌਕੇ ਤੇ ਖੇਤ ਮੌਤ ਹੋ ਗਈ। ਇਹ ਸਾਨੂੰ ਬਹੁਤ ਹੀ ਸਾਰੇ ਪਿੰਡ ਵਾਸੀਆਂ ਦੇ ਮਾਹੌਲ ਬਹੁਤ ਹੀ ਸਾਨੂੰ ਇਹ ਕਹਿਰ, ਇਹ ਬਿਜਲੀ ਜੋ ਨੁਕਸਾਨ ਹੋਇਆ ਹੈ, ਕਮਾਇਆ ਹੋਇਆ ਹੈ, ਇਹ ਸਾਰਾ ਬਹੁਤ ਹੀ ਸਾਡੇ ਪਿੰਡ ਜਾਂ ਹੋਰ ਆਸੇ-ਪਾਸੇ ਪਿੰਡਾਂ ਵਾਲੇ ਇਹ ਇਸ ਬਹੁਤ ਵੱਡਾ ਨੁਕਸਾਨ ਹੋਇਆ ਹੈ।
ਪਿੰਡ ਵਾਸੀ ਵੱਡਾ ਨੁਕਸਾਨ।